ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਅਤੇ ਮੈਂ ਮੁੱਖ ਸੇਵਾਦਾਰ ਅੱਜ ਵਿਸ਼ੇਸ਼ ਤੌਰ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਦਾ ਹਰਿਮੰਦਰ ਸਾਹਿਬ ਵਿੱਚ ਨਤਮਸਤਕ ਹੋਣ ਦਾ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਸਿੰਘ ਸਾਹਿਬ ਨੂੰ ਕੁਝ ਬੇਨਤੀ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਸਭ ਤੋਂ ਵੱਡੀ ਬੇਨਤੀ ਇਹ ਹੈ ਕਿ ਜੋ ਹਾਲ ਸ਼੍ਰੋਮਣੀ ਅਕਾਲੀ ਦਲ ਦਾ, ਜਿਹਦਾ ਜਨਮ 1920 ਵਿੱਚ ਹੋਇਆ, ਅੱਜ ਸਿੱਖ ਪੰਥ, ਪਤਾ ਨਹੀਂ ਪੰਜਾਬ ਦੇ ਰਾਜਨੀਤਿਕ ਲੋਕਾਂ ਨੂੰ ਕੋਈ ਚਿੰਤਾ ਹੈ ਜਾਂ ਨਹੀਂ ਹੈ ਸ਼੍ਰੋਮਣੀ ਅਕਾਲੀ ਦਲ ਦੀ, ਪਰ ਸਾਰੀ ਦੁਨੀਆ ਭਰ ਦੇ ਵਾਸਤੇ ਲੋਕਾਂ ਨੂੰ, ਸਿੱਖਾਂ ਨੂੰ ਬੜੀ ਚਿੰਤਾ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਜਿਹਦੀ 1920 ਵਿੱਚ ਸਥਾਪਨਾ ਹੋਈ ਤੇ ਮਾਸਟਰ ਤਾਰਾ ਸਿੰਘ 1921 ਵਿੱਚ ਉਹਨਾਂ ਨੂੰ ਰਿਲੀਜ਼ ਕੀਤਾ, ਨੀਂਹ ਰੱਖੀ ਗਈ 1921 ਦੇ ਵਿੱਚ, ਤੇ ਜਦੋਂ 1936-35 ਵਿੱਚ ਇਲੈਕਸ਼ਨ ਹੋਇਆ ਤੇ ਮੁਸਲਿਮ ਲੀਗ ਦੇ ਮੁਕਾਬਲੇ ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰੀ ਇਲੈਕਸ਼ਨ 'ਚ ਉਤਰਿਆ, ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਇਕੱਠਾ ਦੇਸ਼ ਸੀ। ਉਸ ਵਕਤ ਪੰਜਾਬ ਦੇ ਵਿੱਚੋਂ 10 ਸੀਟਾਂ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੀ ਨਵੀਂ ਪਾਰਟੀ ਹੁੰਦਿਆਂ ਬਹੁਤ ਵੱਡਾ ਮਾਰਕਾ ਮਾਰਿਆ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਚਾਰ ਵਾਰ ਤੋਂ ਵੱਧ ਰਾਜ ਸੱਤਾ 'ਚ ਰਹੇ, ਪਰ ਅੱਜ ਹਾਲਾਤ ਜੋ ਬਣ ਗਏ ਨੇ, ਇੱਕ ਨਵੀਂ ਨਵੀਂ ਬਣੀ ਪਾਰਟੀ, ਇੱਕ ਖੇਤਰੀ ਪਾਰਟੀ ਅੱਜ ਪੰਜਾਬ ਵਿੱਚ ਰਾਜ ਕਰ ਰਹੀ ਹੈ ਤੇ ਉਹ ਵੀ ਬੜੀ ਵੱਡੀ ਜਿੱਤ ਪ੍ਰਾਪਤ ਕਰਕੇ। ਚਿੰਤਾ ਦਾ ਵਿਸ਼ਾ ਹੈ ਸਿੱਖ ਕੌਮ ਨੂੰ ਸੋਚਣ ਦਾ, ਖਾਲਸਾ ਪੰਥ ਨੂੰ ਸੋਚਣ ਦਾ। ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਹੋਵੇ, ਜਿਹੜੀ ਸਿੱਖਾਂ ਦੀ ਰਹਿਨੁਮਾਈ ਰਾਜਨੀਤਿਕ ਪਾਰਟੀ ਹੋਵੇ, ਜਿਹੜੀ ਚਾਰ ਪੰਜ ਵਾਰੀ ਮੁੱਖ ਮੰਤਰੀ ਦਾ ਰਾਜ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਦੀ ਹਾਲਾਤ ਇਹ ਹੋ ਜਾਏ ਕਿ ਇੱਕ ਜਾਂ ਦੋ ਜਾਂ ਤਿੰਨ ਆਪਣੇ ਐਮਐਲਏ ਜਿਤਾ ਸਕੇ 117 ਵਾਲਿਆਂ ਚੋਂ। ਪਤਾ ਨਹੀਂ ਪੰਜਾਬ ਦੇ ਲੀਡਰ ਇਹ ਗੱਲ ਸੋਚਦੇ ਨੇ ਕਿ ਨਹੀਂ ਸੋਚਦੇ, ਪਰ ਬਾਹਰ ਬੈਠੇ ਸਾਰੇ ਹਿੰਦੁਸਤਾਨ, ਪੰਜਾਬ ਨੂੰ ਛੱਡ ਕੇ ਸਾਰੇ ਸਿੱਖ ਬਹੁਤ ਚਿੰਤਿਤ ਨੇ। ਅਸੀਂ ਜਿੱਥੇ ਮਾਂ ਬੋਲੀ ਪੰਜਾਬੀ ਦੀ ਗੱਲ ਕਰਦੇ ਹਾਂ ਕਿ ਸਾਡੇ ਨੈਸ਼ਨਲ ਦੀ ਭਾਸ਼ਾ ਪੰਜਾਬੀ ਮਾਂ ਬੋਲੀ ਹੋਣੀ ਚਾਹੀਦੀ ਹੈ, ਸਾਡੀ ਇੰਟਰਨੈਸ਼ਨਲ ਭਾਸ਼ਾ ਪੰਜਾਬੀ ਹੋਣੀ ਚਾਹੀਦੀ ਹੈ, ਪਰ ਜਿਹੜੀ ਸਾਡੀ ਪੰਜਾਬੀ ਪਾਰਟੀ ਹੈ, ਜਿਹਦਾ ਸ਼੍ਰੋਮਣੀ ਅਕਾਲੀ ਦਲ ਨਾਂ ਹੈ, ਤੇ ਉਹਦੇ ਅੱਜ ਇਹ ਹਾਲਾਤ ਹੋ ਗਏ ਕਿ ਉਹਨਾਂ ਨੂੰ ਅਪੋਜੀਸ਼ਨ ਵਿੱਚ ਵੀ ਜਗ੍ਹਾ ਨਹੀਂ ਮਿਲ ਰਹੀ ਵਿਧਾਨ ਸਭਾ 'ਚ ਬਹਿਸ ਕਰਨ ਵਾਸਤੇ। ਇਸ ਤੋਂ ਮੈਂ ਸਮਝਦਾ ਹਾਂ ਮੰਦਭਾਗੇ ਦਿਨ ਸਿੱਖ ਕੌਮ ਵਾਸਤੇ ਨਹੀਂ ਹੋ ਸਕਦੇ। ਰਾਜ ਬਿਨਾ ਨਹੀਂ ਧਰਮ ਚਲੇ ਹੈਂ, ਧਰਮ ਬਿਨਾ ਸਭ ਡਲੇ ਮਲੇ ਹੈਂ। ਸਾਡੇ ਛੇਵੇਂ ਪਾਤਸ਼ਾਹ ਨੇ ਰਾਜ ਨੂੰ ਬਹੁਤ ਵੱਡਾ ਰੁਤਬਾ ਦਿੱਤਾ ਹੈ ਧਰਮ ਚਲਾਉਣ ਵਾਸਤੇ। ਤੇ ਹਮੇਸ਼ਾ ਭਾਵੇਂ ਔਰੰਗਜ਼ੇਬ ਰਿਹਾ ਹੋਵੇ, ਭਾਵੇਂ ਜਿੱਡੇ ਮਰਜ਼ੀ ਜ਼ਾਲਮ ਰਹੇ ਹੋਣ, ਹਮੇਸ਼ਾ ਧਰਮ ਦੀ ਰਾਖੀ ਰਾਜ ਕਰਦੇ ਹੁੰਦੇ ਨੇ। ਜੇ ਰਾਜ ਨਹੀਂ ਤੇ ਧਰਮ ਦੀ ਰੱਖਿਆ ਨਹੀਂ ਹੋ ਸਕਦੀ। ਪਰ ਜੇ ਸਾਡਾ ਰਾਜ ਹੀ ਨਹੀਂ ਰਿਹਾ ਤੇ ਸਾਡਾ ਧਰਮ ਤੇ ਸਾਡੀ ਭਾਸ਼ਾ ਕਿਵੇਂ ਜਿੰਦੀ ਰਹਿ ਸਕਦੀ? ਇਸ ਕਰਕੇ ਬਹੁਤ ਚਿੰਤਾ ਦਾ ਵਿਸ਼ਾ ਹੈ। ਉਸ ਚਿੰਤਾ ਦੇ ਵਿਸ਼ੇ ਨੂੰ ਲੈ ਕੇ ਅੱਜ ਅਕਾਲ ਤਖਤ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਣੇ ਹਾਲੀ ਬਹੁਤ ਘੱਟ ਸਮਾਂ ਹੋਇਆ ਹੈ, ਜਿਹੜੀ ਚੁਣੀ ਹੋਈ ਕਮੇਟੀ ਹੈ, ਪਰ ਦਰਦ ਹੈ ਕਿਉਂਕਿ ਪਾਕਿਸਤਾਨ ਤੋਂ ਉਜੜ ਕੇ ਆਏ ਤੇ ਆਪਣਾ ਘਰ-ਬਾਰ ਛੱਡਿਆ ਤੇ ਭਾਰਤ ਹਿੰਦੁਸਤਾਨ ਦੇ ਵਿੱਚ ਆਣ ਕੇ ਪੰਜਾਬ ਬਣਿਆ ਤੇ ਪੰਜਾਬ ਵਿੱਚੋਂ ਵੱਖ ਹੋਇਆ ਹਰਿਆਣਾ। ਇਹ ਕਹਿੰਦੇ ਰਹੇ ਕਿ ਹਰਿਆਣਾ ਕਮੇਟੀ ਦੇ ਨਾਲ ਪੰਥ ਦੋ ਟੁਕੜੇ ਹੋ ਜਾਏਗਾ, ਸ਼੍ਰੋਮਣੀ ਕਮੇਟੀ ਟੁੱਟ ਜਾਏਗੀ। ਪਰ ਆਹ ਸ਼੍ਰੋਮਣੀ ਕਮੇਟੀ ਨੂੰ ਵੀ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਤੁਹਾਡੇ ਹੁੰਦਿਆਂ ਸ਼੍ਰੋਮਣੀ ਅਕਾਲੀ ਦਲ ਦਾ ਕੀ ਹਾਲ ਹੋ ਚੁੱਕਾ ਹੈ? ਸਾਨੂੰ ਤੇ ਫਿਰ ਵੀ ਦਰਦ ਹੈ, ਜਿਨ੍ਹਾਂ ਨੂੰ ਤੁਸੀਂ ਗਾਲਾਂ ਕੱਢਦੇ ਸੋ, ਇਹ ਦੋਫਾੜ ਕਰ ਰਹੇ ਨੇ, ਪੰਥ ਨੂੰ ਦੋਫਾੜ ਕਰ ਰਹੇ ਨੇ, ਖਾਲਸਾ ਪੰਥ ਨੂੰ ਦੋਫਾੜ ਕਰ ਰਹੇ ਨੇ, ਕਮੇਟੀ ਨੂੰ ਦੋਫਾੜ ਕਰ ਰਹੇ ਨੇ, ਕਮੇਟੀ ਨੂੰ ਕਮਜ਼ੋਰ ਕਰ ਰਹੇ ਨੇ, ਤੇ ਤੁਸੀਂ ਅੱਜ ਤੁਹਾਡੇ ਨੱਕ ਦੇ ਥੱਲੇ ਸ਼੍ਰੋਮਣੀ ਅਕਾਲੀ ਦਲ ਦਾ ਕੀ ਹਾਲ ਹੋ ਚੱਲਾ ਹੈ। ਤੁਹਾਨੂੰ ਹਾਲੀ ਸੋਝੀ ਨਹੀਂ ਆਉਂਦੀ ਕੀ ਕਰਦੀਆਂ ਨੇ ਤੁਹਾਡੀਆਂ ਪ੍ਰਧਾਨੀਆਂ। ਸਾਡੇ ਸਿੰਘ ਸਾਹਿਬਾਨ ਅਕਾਲ ਤਖਤ ਸਾਹਿਬ ਦੇ ਇੱਥੇ ਮੌਜੂਦ ਹੋਣ, ਸ਼੍ਰੋਮਣੀ ਕਮੇਟੀ ਵਿੱਚ ਪੂਰਾ ਇੱਕ ਤਰਫਾ ਪ੍ਰਬੰਧ ਹੋਵੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਇਹ ਹਾਲ ਹੋ ਜਾਏ, ਇਹ ਬੜੀ ਸੋਚਣ ਤੇ ਵਿਚਾਰਨ ਵਾਲੀ ਸਿੱਖ ਕੌਮ ਨੂੰ ਗੱਲ ਹੈ। ਉਹਦੇ ਦੁੱਖ ਨੂੰ ਹੌਲਿਆਂ ਕਰਨ ਵਾਸਤੇ ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਨ ਆਈ ਹੈ ਤੇ ਬੇਨਤੀ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਖ-ਵੱਖ ਧੜਿਆਂ ਤੇ ਹੋਣ ਕਰਕੇ ਸਿੱਖ ਕੌਮ ਦੀ ਭਾਰੀ ਨੁਕਸਾਨ ਹੋ ਰਿਹਾ ਹੈ ਅਤੇ ਸਿੱਖ ਕੌਮ ਬੜੀ ਕਮਜ਼ੋਰ ਹੋ ਰਹੀ ਹੈ। ਇਸ ਕਰਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵੇਂ ਇੱਕ ਚੁਣੇ ਹੋਂਦ ਵਿੱਚ ਹੁਣੇ-ਹੁਣੇ ਕਮੇਟੀ ਆਈ ਹੈ, ਪਰ ਇੱਕ ਸਿੱਖ ਹੋਣ ਦੇ ਨਾਤੇ ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਜ਼ਰੂਰੀ ਜਥੇਦਾਰ ਸਾਹਿਬ, ਸਿੰਘ ਸਾਹਿਬ ਕਦਮ ਚੁੱਕਣ ਦੀ ਲੋੜ ਹੈ। ਬੇਸ਼ੱਕ ਅਸੀਂ ਪਾਕਿਸਤਾਨ ਤੋਂ ਉੱਜੜ ਕੇ ਇੱਧਰ ਆਏ ਤੇ ਬੜੇ ਤਸੀਹੇ ਝੱਲੇ ਸਨ। ਜਦੋਂ 1920 ਦੇ ਵਿੱਚ ਅਕਾਲੀ ਦਲ ਹੋਂਦ ਵਿੱਚ ਆਇਆ ਤੇ ਉਸ ਸਮੇਂ ਜਿਹੜਾ ਪਹਿਲਾ ਇਲੈਕਸ਼ਨ ਹੋਇਆ ਸੀ, ਉਹ ਵੀ ਬੜੀ ਦ੍ਰਿੜਤਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਲੜਿਆ ਅਤੇ 10 ਸੀਟਾਂ ਹਾਸਲ ਕੀਤੀਆਂ। ਅੱਜ ਅਕਾਲੀ ਦਲ ਕਈ ਧੜਿਆਂ 'ਚ ਵੰਡਣ ਕਰਕੇ ਉਸ ਅਕਾਲੀ ਦਲ ਦੀ ਹਾਲਤ ਇੰਨੀ ਖਰਾਬ ਹੋ ਚੁੱਕੀ ਹੈ ਕਿ ਅੱਜ ਪੰਜਾਬ ਦੇ ਵਿੱਚ ਜਿੱਥੇ ਹਮੇਸ਼ਾ ਅਕਾਲੀ ਦਲ ਦਾ ਰਾਜ ਰਿਹਾ ਹੈ ਤੇ ਵਿਰੋਧੀਆਂ ਪਾਰਟੀਆਂ, ਭਾਵੇਂ ਕਾਂਗਰਸ ਤੇ ਭਾਵੇਂ ਦੂਜੀਆਂ ਪਾਰਟੀਆਂ ਨੇ, ਉਹਨੂੰ ਅੱਜ ਤੱਕ ਇਹ ਟੱਕਰ ਪਾਰਟੀ ਦਿੰਦੀ ਰਹੀ ਹੈ ਅਕਾਲੀ ਦਲ। ਪਰੰਤੂ ਅੱਜ ਹਾਲਾਤ ਨੇ ਇਹ ਅੱਜ ਛੋਟੀਆਂ ਛੋਟੀਆਂ ਪਾਰਟੀਆਂ ਵੀ ਪੰਜਾਬ ਦੇ ਵਿੱਚ ਭਾਰੂ ਹੋ ਕੇ ਰਾਜ ਕਰ ਰਹੀਆਂ ਨੇ, ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਇੱਕ ਜਾਂ ਦੋ ਸੀਟਾਂ 'ਚ ਸਿਮਟ ਕੇ ਰਹਿ ਗਿਆ ਹੈ। ਇਹ ਦੁਨੀਆ ਭਰ ਦੇ ਸਿੱਖਾਂ ਵਾਸਤੇ ਇੱਕ ਬੜੀ ਚਿੰਤਾ ਦਾ ਵਿਸ਼ਾ ਹੈ। ਇਸ ਕਰਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦੀ ਹੈ ਕਿ ਪੰਜ ਤਖਤਾਂ ਦੇ ਸਿੰਘ ਸਾਹਿਬਾਨ ਅੱਗੇ ਆਉਣ ਤੇ ਸਾਰਿਆਂ ਨੂੰ ਦ੍ਰਿੜਤਾ ਦੇ ਨਾਲ ਇਹ ਆਦੇਸ਼ ਜਾਰੀ ਕਰਨ ਕਿ ਸਾਰੇ ਅਕਾਲੀ ਦਲ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਰਾਜਨੀਤਿਕ ਪਾਰਟੀਆਂ ਦਾ ਨਾ ਸ਼ਿਕਾਰ ਹੋ ਕੇ ਅਤੇ ਆਪਣੀ ਹੋਂਦ ਨੂੰ ਛੱਡ ਕੇ ਇਕੱਠੇ ਹੋ ਕੇ ਇੱਕ ਝੰਡੇ ਥੱਲੇ ਅਤੇ ਇੱਕ ਪੰਥ ਤੇ ਇੱਕ ਝੰਡਾ ਹੋਵੇ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਹੋਵੇ, ਤਾਂ ਹੀ ਸਾਰੇ ਸਿੱਖ ਸਾਰੀ ਦੁਨੀਆ ਭਰ ਦੇ ਵਿੱਚ ਚੜ੍ਹਦੀ ਕਲਾ ਵਿੱਚ ਰਹਿਣਗੇ। ਭਾਵੇਂ ਸਿੱਖ ਥੋੜ੍ਹੀ ਆਬਾਦੀ ਵਿੱਚ ਸਾਰੀ ਦੁਨੀਆ ਵਿੱਚ ਹਨ, ਪਰ ਇਹਨਾਂ ਦੀ ਇੱਕ ਆਪਣੀ ਪਹਿਚਾਣ ਹੈ। ਇਹਨਾਂ ਦੀ ਰਾਜਨੀਤਿਕ ਪਾਰਟੀ ਵਜੋਂ ਸ਼੍ਰੋਮਣੀ ਅਕਾਲੀ ਦਲ ਪਹਿਚਾਣ ਹੈ। ਜੋ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੁੰਦਾ ਹੈ ਤੇ ਮੈਂ ਸਮਝਦਾ ਸਿੱਖ ਧਰਮ ਜਿੱਥੇ ਰਾਜਨੀਤਿਕ ਤੌਰ ਤੇ ਕਮਜ਼ੋਰ ਹੁੰਦਾ ਹੈ, ਉੱਥੇ ਸਿੱਖ ਪੰਥ ਅਤੇ ਸਿੱਖੀ ਵੀ ਬਹੁਤ ਵੱਡੀ ਢਾਹ ਲੱਗੇਗੀ। ਇਸ ਕਰਕੇ ਸਿੰਘ ਸਾਹਿਬਾਨਾਂ ਨੂੰ ਇਸ ਸੰਬੰਧ ਵਿੱਚ ਅੱਗੇ ਆਉਣਾ ਚਾਹੀਦਾ ਹੈ ਅਤੇ ਸਖਤੀ ਵਿਖਾਉਂਦਿਆਂ ਹੋਇਆਂ ਜਿਹੜੇ ਵੀ ਅੱਜ ਆਪਣੇ ਲਾਲਚਾਂ ਅਤੇ ਆਪਣੀਆਂ ਕੁਰਸੀਆਂ ਪਿੱਛੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪੰਥ ਨੂੰ ਵੀ ਢਾਹ ਲਾ ਰਹੇ ਹਨ, ਉਹਨਾਂ ਨੂੰ ਆਦੇਸ਼ ਜਾਰੀ ਕਰਕੇ ਕਰਨ ਕਿ ਜਿੰਨੇ ਵੀ ਹੁਣ ਤੱਕ ਅਕਾਲੀ ਦਲ ਬਣੇ ਨੇ, ਉਹਨਾਂ ਸਾਰਿਆਂ ਨੂੰ ਇੱਕ ਅਕਾਲੀ ਦਲ ਦੇ ਝੰਡੇ ਥੱਲੇ ਆਉਣਾ ਚਾਹੀਦਾ ਹੈ, ਜਿਸ ਦੇ ਨਾਲ ਪੰਥ ਅਤੇ ਸਿੱਖੀ ਤੇ ਸਿੱਖ ਧਰਮ ਦੀ ਰਾਖੀ ਹੋ ਸਕੇ। ਇਸ ਕਰਕੇ ਅੱਜ ਇਹ ਮੈਮੋਰੈਂਡਮ ਆਪਣੇ ਮੈਂਬਰ ਸਾਹਿਬਾਨਾਂ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦੇਵਾਂਗੇ ਤੇ ਬੇਨਤੀ ਕਰਨ ਆਇਆ ਨਿਮਰਤਾ ਸਹਿਤ, ਤੁਸੀਂ ਸਾਨੂੰ ਗਾਲੀ ਤੇ ਕੱਢਦੇ ਰਹੇ, ਪਰ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਨੂੰ ਨਹੀਂ ਸੰਭਾਲ ਸਕੀ। ਫਿਰ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੁਹਾਨੂੰ ਬੇਨਤੀ ਕਰਨ ਆਈ ਹੈ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ ਤੇ ਕਿ ਸੰਭਾਲੋ ਆਪਣੇ ਆਪ ਨੂੰ। ਜੇ ਅਕਾਲੀ ਦਲ ਦਾ ਬੇੜਾ ਡੁੱਬਦਾ ਹੈ ਤੇ ਨਾ ਸਾਡੀ ਪੰਜਾਬੀਅਤ ਰਹੇਗੀ ਤੇ ਨਾ ਸਿੱਖ ਧਰਮ ਤੇ ਨਾ ਸਿੱਖੀ ਰਹੇਗੀ, ਨਾ ਖਾਲਸਾ ਪੰਥ ਤਾਕਤਵਰ ਰਹੇਗਾ, ਕਿਉਂਕਿ ਪੰਜਾਬੀ ਪਾਰਟੀ ਦੁਨੀਆ ਦੇ ਵਿੱਚ ਇੱਕ ਹੀ ਸਿੱਖਾਂ ਦੀ ਪਾਰਟੀ ਜਿਹਦਾ ਨਾਮ ਸ਼੍ਰੋਮਣੀ ਅਕਾਲੀ ਦਲ ਹੈ।
ਠੀਕ ਹੈ। ਝੀਂਡਾ ਸਾਹਿਬ, ਜਿਹੜੀ ਨਵਾਂ ਅਕਾਲੀ ਦਲ ਦਾ